ਕਿਨਾ ਰੌਣਕਾਂ ਦਾ ਬੱਚਾ ਕੋਤੋਂ ਖਚਾਇਆ ਮਾਰਨ ਲਈ ਮਾਰਨ ਹਾਸੇ ਮਾਰਨ ਹਾਸੇ ਮਾਰਨ ਤਾਂ ਕਰਦੇ ਇਧਰੋ ਯਾਰ ਕਿੱਥੇ ਕੰਮ ਹੋ ਰਿਹਾ ਹੈ ਬਈ ਤੇਰੇ ਵਾਸਤੇ ਆਇਆ ਕੋਟਾ ਕਿਹੜੀ ਗੱਲ ਨੂੰ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ? ਰੋਸ ਪ੍ਰਦਰਸ਼ਨ ਕਰ ਰਹੇ ਮੇਰੇ ਭੈਣ ਦਾ ਬੇਟਾ ਜੇਲ੍ਹ 'ਚ ਮਾਰ ਦਿੱਤਾ ਗਿਆ। ਅਸੀਂ ਅੰਮ੍ਰਿਤਸਰ ਰਹਿੰਦੇ ਆ। ਹਾਂਜੀ ਛੜੀ ਜਗ੍ਹਾ ਤੇ। ਇਹ ਛੋਟਾ ਹਰੀਪੁਰ ਅਸਲਾਮਾਬਾਦ ਖਾਣਾ। ਗੱਲਬਾਤ ਆ ਕਿ ਮੁੰਡਾ 1.5 ਮਹੀਨਾ ਪਹਿਲਾਂ ਪੁਲਿਸ ਨੇ ਚੱਕਿਆ ਨਗਾਇਜ਼ ਪਰਚੇ ਪਾ ਕੇ ਉਹਦੇ ਤੇ ਉਹਨੂੰ ਜੇਲੇ ਸੁਟਿਆ ਵਾ। ਜੇਲ੍ਹ ਜਾਣਸਾ ਆ ਰਹੀ ਉਹ ਮੁੰਡੇ ਨੇ ਸਾਨੂੰ ਫੋਨ ਕੀਤਾ ਦੂਜੇ ਤੇ ਜਿਹੜੇ ਦਿਨ ਬਾਅਦ ਕਿ ਮੈਨੂੰ ਡਿਪਟੀ ਨੇ ਬਹੁਤ ਸਾਰਾ ਅਸਲਾਮਾਬਾਦੋਂ ਫੋਨ ਗਿਆ ਪੁਲਿਸ ਦਾ ਜੇਲ੍ਹ 'ਚ ਡਿਪਟੀ ਨੇ ਅੰਦਰ ਢਾ ਕੇ ਉਹਨੂੰ ਨੰਗਾ ਕਰਕੇ ਬਹੁਤ ਕੋ ਮਾਰਕ ਮੁੰਡੇ ਰਖਰ ਤੇ ਜਿਹੜੇ ਚੌਥੇ ਦਿਨ ਫੋਨ ਕਰਕੇ ਕਿਹਾ ਕਿ ਮੈਨੂੰ 7 ਲੱਖ ਜਿੱਥੋਂ ਮਰਜ਼ੀ ਕਰਕੇ ਦਓ ਮੈਨੂੰ ਪੈਸੇ ਚਾਹੀਦੇ ਮੈਨੂੰ ਚੱਕੀਆਂ ਚੇਨਾ ਬੰਦ ਕੀਤਾ ਵਾ ਤੇ ਉਹਨੂੰ ਘਰ ਫੋਨ ਵੀ ਨਹੀਂ ਕਰਨ ਦੇ ਤੇ ਮੁਲਾਕਾਤ ਮੇਰੀ ਭੈਣ ਪਾਉਣ ਗਈ ਮੁਲਾਕਾਤ ਵੀ ਨਹੀਂ ਕਰਨ ਦਿੱਤੀ ਤੇ ਕੱਲ ਸ਼ਾਮ ਨੂੰ ਮੁੰਡੇ ਨੂੰ ਕੁਸ ਖਾਣੇ ਚ ਦੇ ਕੇ ਜਾਂ ਮਾਰਕੁੱਟ ਕੇ ਜਾਂ ਤਾਂ ਗळा ਦਬਾ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਆ ਪੁਲਿਸ ਵਾਲੋ ਸਾਨੂੰ ਜੇਲ੍ਹ ਵੱਲੋਂ ਕੋਈ ਕਨ ਪਰਮ ਨਹੀਂ ਕੀਤਾ ਗਿਆ ਕਿ ਤੁਹਾਡੇ ਬੱਚੇ ਦੀ ਡੈਥ ਹੋ ਚੁੱਕੀ ਆ ਜਾਂ ਇਹ ਸੀਰੀਅਸ ਆ ਤੁਸੀਂ ਸਾਡੇ ਨਾਲ ਹਸਪੀਟਲ ਆਓ ਸਾਨੂੰ ਪੁਲਿਸ ਨੇ ਸਾਰਾ ਕੁਝ ਸੁਪਾ ਕੇ ਰੱਖਿਆ ਪੁਲਿਸ লাশ ਵੀ ਖੁਰਦਗੁਰਦ ਕਰਨ ਨੂੰ ਫਿਰੰਡੀ ਸੀ ਅਸੀਂ ਸਿਵਲ ਹਸਪੀਟਲੋਂ ਸਵੇਰੇ 1.5 2 ਵਜੇ লাশ ਦਾ ਪਤਾ ਕੀਤਾ ਸਾਨੂੰ ਗੁੰਮਰਾਹ ਪੂਰਾ ਦਿਨ ਕੀਤਾ ਗਿਆ ਪੁਲਿਸ ਵੱਲੋਂ ਤਾਨੂੰ ਕਿਸੇ ਵਾਲੇ ਕਾਲ ਆਈ ਸੀ ਕੀ ਤੁਹਾਡੇ ਨੂੰ ਸਾਨੂੰ ਕਾਲ ਕਿਸੇ ਨੇ ਨਹੀਂ ਕੀਤਾ ਸਿਰੇ 10 ਵਜੇ ਇੱਕ ਮੁਲਾਜ਼ਮ ਗਿਆ ਉਹਨੇ ਸਿਰਫ ਇਨਾਕ ਮੈਸੇਜ ਦਿੱਤਾ ਕਿ ਸਿਵਲਾ ਹਸਪੀਟਲ ਤੁਹਾਡੇ ਮੁੰਡੇ ਨੂੰ ਸੱਟਾਂ ਲੱਗੀਆਂ ਤੇ ਉੱਥੇ ਪਹੁੰਚ ਜਾਓ ਇਹ ਚਾਰ ਸ਼ਬਦਾਂ ਤੋਂ ਸਵਾਪਲਿਸ ਵਾਲੇ ਨੇ ਕੁਝ ਨਹੀਂ ਸਾਨੂੰ ਕਿਹਾ ਉਸ ਤੋਂ ਬਾਅਦ ਅਸੀਂ ਉਹਨਾਂ ਪੁੱਛਿਆ ਕਿ ਦੱਸੋ ਕੀ ਗੱਲ ਹੋਈ ਉਹਨੇ ਗਾਲਾਂ ਦਾ ਮੈਨੂੰ ਤਾਂ ਖੁਦ ਨਹੀਂ ਪਤਾ ਮੈਂ ਤੁਹਾਨੂੰ ਕੀ ਦੱਸਾਂ ਫਿਰ ਅਸੀਂ ਹਸਪੀਟਲ ਛਾਂਬਿੰਡ ਕਰਨੀ ਚਾਨੂੰ ਕਰ ਦਿੱਤੀ ਆ ਜਿਵੇਂ ਸਿਵਲ ਹਸਪੀਟਲ ਪਹੁੰਚਿਆ ਉਹ ਕਹਿੰਦੇ ਗੁਰਨਾਣਕ ਵਾਲਾ ਆਸ ਜੇ ਗੁਰਨਾਣਕ ਪਹੁੰਚੇ ਉਹ ਕਹਿੰਦੇ ਸਿਵਲ ਵਾਲਾ ਆਸ ਸਾਨੂੰ ਕੋਥੇ ਲਾਸ਼ ਨਹੀਂ ਦਿੱਤਾ ਪਿਆ ਮੁੰਡੇ ਦੀ 25 26 ਸਾਲ ਹੋ ਗਈ ਨਹੀਂ ਨਹੀਂ ਕੁਵਾਰਾ ਸੀ ਤਗੜਾ ਕੋਈ ਨਾ ਸ਼ਪਾਤਾ ਨਹੀਂ ਸੀ ਕਰਦਾ ਮੰਗ ਕਰਦੇ ਆ ਕਿ ਸਾਨੂੰ ਇਨਕੁਆਇਰੀ ਕਰਕੇ ਇਨਸਾਫ ਦਵਾਇਆ ਜਾਏ ਕਿ ਜੇਲ੍ਹ ਦੇ ਵਿੱਚ ਬੰਦਾ ਐਡਾ ਅਮਰਜੈਂਸੀ ਕਿੱਦਾਂ ਮਰ ਸਕਦਾ ਹੈ ਕੋਈ ਨਹੀਂ ਹੈ ਹਾਕਮ ਵਾਲੀ ਕੋਈ ਐਸੀ ਜੜਈ ਬਹੁਤ ਵੱਡੀ ਸ਼ਫਾਂਦੀ ਆ ਜੇਕਰ ਇਮਾਨਦਾਰ ਕੋਈ ਪੁਲਿਸ ਆਫਿਸਰ ਜਾਂ ਪੁਲਿਸ ਕਮਿਸ਼ਨਰ ਸਾਡੀ ਆਵਾਜ਼ ਨੂੰ ਸੁਣਦਾ ਹੈ ਨਾ ਜੇਕਰ ਬੰਦਾ ਗੁਨਾਹ ਕਰਦਾ ਤੁਸੀਂ ਉਹਦੇ ਮੌਰੀ ਚੜ ਜਾਂਦੇ ਹੋ ਉਹਨੂੰ ਫਾਹੇ ਲਾਉਣ ਤੱਕ ਜਾਂਦੇ ਹੋ ਇਨਕਾਊਂਟਰ 'ਚ ਗੋਲੀਆਂ ਮਾਰ ਦਿੰਦੇ ਹੋ ਹੁਣ ਤੁਹਾਡੇ ਮੱਤੇ ਅੰਦਰ ਪੁਲਿਸ ਮੁਲਾਜ਼ਮਾਂ ਦੀਫਟੀ ਕਤਲ ਹੋਇਆ ਤਾਂ ਕੀ ਕਰੋਗੇ ਸਾਨੂੰ ਦੱਸੋ ਸਾਨੂੰ ਇਨਸਾਫ ਚਾਹੀਦਾ ਹੈ ਨਾ ਕਿੰਨੇ ਜਰ ਦਾ ਚਲੇਗਾ ਇਹ ਤਾਂ ਲਗਾਤਾਰ ਚਲੇਗਾ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਲਗਾਤਾਰ ਚਲੇਗਾ ਕੋ ਘੜਤਾ ਤੇ ਵੀ ਬੈਠਾਂਗੇ ਹਾਂ ਹਾਂਜੀ ਆਪਣਾ ਨਾਮ ਦੱਸੋ ਜੀ ਆਪ ਜਿਹੋ ਪਟਨਾ ਘਟੀਆਂ ਜਿਓ ਉਹਦੇ ਬਾਰੇ ਗੱਲਬਾਤ ਦੱਸ ਕਰੋ ਬਾਕੀ ਤੁਸੀਂ ਕੀ ਮੰਗ ਕਰਨਾ ਚੁੰਦੇ ਇਹਦੇ ਬਾਰੇ ਵਿੱਚ ਮੇਰਾ ਨਾਮ ਸੁਮਨਾ ਬੋਲੋ ਕੀ ਗੱਲ ਹੋ ਗਈ ਹੁਣ ਸੁਮਨਾ ਮੇਰਾ ਨਾਮ ਮੇਰਾ ਬੇਟਾ ਰਾਹੁਲ ਜੇਲ੍ਹ ਦੇ ਅੰਦਰ ਸੀ ਪਤਾ ਪੌਰੇ ਤੇ بیٹے ਦਾ ਕੱਲ ਦੁਪਹਿਰੇ ਵੀ ਫੋਨ ਆਇਆ ਦੋ ਦਿਨ ਪਹਿਲੇ ਵੀ ਫੋਨ ਆਇਆ ਤੇ ਮੇਰੇ بیٹے ਕੋ ਫੋਨ ਕੋਈ ਖੋਹਦਾ ਪਿਆ ਸੀਗਾ ਔਰ ਉਹਨੇ ਕਹਿੰਦਾ ਮम्मी ਨਾਲ ਗੱਲ ਕਰਨ ਦੇ ਮम्मी ਨਾਲ ਗੱਲ ਕਰਨ ਦੇ ਇੰਨੇ ਮਿੰਟ ਹੀ ਗੱਲ ਕਰਕੇ ਫੋਨ ਕੋ ਲਿਆ ਵਾ ਬੰਦ ਹੋ ਗਿਆ ਫੋਨ ਮੁੜ ਕੇ ਕੱਲ ਫੋਨ ਆਇਆ 2:30 ਵਜੇ ਮੇਰੇ ਨੇ ਥੋੜੀ ਗੱਲ ਕੀਤੀ ਬਸ ਬੈਹ ਜਾਂਦੇ ਕਿ ਮਕੀਤੀ ਫੇਰ ਕਹਿੰਨੇ ਫੋਨ ਖੋ ਲਿਆ ਵਾ ਮੰਗਰੋ ਜਿਹੜਾ ਸੁਪਰਡੈਂਟ ਵਾ ਦੇ ਨਾਲ ਝਗੜਾ ਆਇਆ ਸੀ ਕਪੂਰਥਲੇ ਵੀ ਹੋਇਆ ਸੀ ਇਹਦੇ ਨਾਲ ਹੀ ਝਗੜਾ ਜਿਹੜਾ ਇੱਥੇ ਹੋਣਾ ਹਿੰਮੰਤਾ ਹਿੰਮਤਾ ਸ਼ਰਮੇ ਦੇ ਨਾਲ ਉੱਥੇ ਵੀ ਮੈਂ ਤਿੰਨ ਹੀ ਮੇਲਾ ਪਾਈਆਂ 13 11 12 ਦੇ 13 ਜਨਵਰੀ ਨੂੰ ਤਿੰਨ ਹੀ ਮੇਲਾ ਕੀਤੀਆਂ ਉਦੋਂ ਵੀ ਮੇਰੇ ਬੇਟੇ ਦੀ ਹੱਥ ਦੀ ਕੀਤੀ ਨਹੀਂ ਹੱਡੀ ਤੋੜ ਕੇ ਤੇ ਨੂੰ ਬੰਦ ਕੀਤਾ ਆ ਸੀ ਇਹਨਾਂ ਇਹ ਉਹਨਾਂ ਜਿਹੜਾ ਨੇ ਪਿਸਤਲ ਪਾ ਕੇ ਅੰਦਰ ਸੁੱਟਿਆ ਜ਼ਮਾਨਤ ਤੇ ਬਾਹਰ ਆ ਗਿਆ ਸੀ ਕੇਸ ਇਹ 15 15 ਤਰੀਕ ਦੀ ਪਿਛਲੇ ਡੇਢ ਮਹੀਨਾ ਹੋ ਗਿਆ ਵਾ ਕੁਛ ਹੀ ਪੜਵਾਈ ਕਰਨ ਜਾਂਦੇ ਸੀ ਮੁਲਾਕਾਤ ਮੈਂ ਮੁਲਾਕਾਤ ਪਾਉਣ ਨਹੀਂ ਦਿੱਤੀ ਇਹਨਾਂ ਨੇ ਗਈ ਸੀ ਮੈਂ ਨਾ ਫਿਰੋਜ਼ਪੁਰ ਪਾਉਂਦੀ ਨਾ ਇੱਥੇ ਪਾਉਂਦੀ ਮੈਂ ਮੁੜ ਕੇ ਆਈ ਮੁਲਾਕਾਤ ਨਹੀਂ ਪਾਉਂਦੀ ਹਾਂ ਮੈਂ ਕੋਈ ਕਹਿੰਦੀ ਕਿਉਂ ਨਹੀਂ ਮੁਲਾਕਾਤ ਕਰਦੇ ਕਹਿੰਦੇ ਉਹ ਬੰਦ ਹੈਗਾ ਡਿਪਟੀ ਨੂੰ ਮਿਲ ਲਓ ਡਿਪਟੀ ਨੂੰ ਮਿਲ ਲ ਕੇ ਵੀ ਮੈਂ ਨਹੀਂ ਭੋਲ ਮੁਲਾਕਾਤ ਨਹੀਂ ਹੋਣੀ ਕਈ ਮੇਰੇ ਨਾਲ ਦੀਆਂ ਹੋਰ ਵੀ ਭੈਣਾਂ ਦੀ ਮੁਲਾਕਾਤ ਨਹੀਂ ਪਾਉਣ ਦਿੱਤੀ ਸੀਗੀ ਪਰ ਮੈਂ ਸਾਹਮਣੇ ਡਰਦੀ ਨਹੀਂ ਹੁੰਦੀ ਸੀ ਕਿ ਕੋਈ ਮੇਰੇ ਤੇ ਪਰਚਾ ਪਾ ਕੇ ਅੰਦਰ ਹੀ ਨਾ ਕਿਉਂਕਿ ਮੇਰੇ ਬੱਚਿਆਂ ਨਾਲ 16 ਸਾਲ ਦੇ ਵੀ ਨਹੀਂ ਜਦੋਂ ਦੀਆਂ ਵਧਿਕੀਆਂ ਆਈਆਂ ਨੇ ਪੁਲਿਸ ਸਾਡੀ ਸਾਰੀ ਫੈਮਿਲੀ ਪੁਲਿਸ ਮੁਲਾਜ਼ਮ ਸੀ ਅਫਸਰ ਲਟਾਇਰ ਹੋਏ ਨੇਗੇ ਇਹਨਾਂ ਦੇ ਪਾਪਾ ਵੀ ਪੁਲਿਸ ਮੁਲਾਜ਼ਮ ਸੀਗੇ ਔਰ ਮੇਰੇ ਛੋਟੇ ਛੋਟੇ ਬੱਚਿਆਂ ਨੇ ਟਾਬਿਆਂ ਦੇ ਕੰਮ ਕੀਤਾ ਮਿਹਨਤ ਕੀਤੀ ਆ ਕੋਈ ਇਹੋ ਜੀ ਕੋਈ ਮੱਲਾ ਸਾਰਾ ਮੱਲਾ ਗਵਾਇ ਇਸ ਗੱਲ ਦਾ ਕਿ ਕਦੀ ਵੀ ਮਾੜਾ ਕਰਮ ਕੋਈ ਵੀ ਨਹੀਂ ਕਦੀ ਕੀਤਾ ਕੋਈ ਇਹੋ ਜੀ ਕੋਈ ਗੱਲ ਨਹੀਂ ਕੋਈ ਬਚਾ ਦੀ ਕਿ ਡਾਕੇ ਮਾਰੇ ਹੋਣ ਕੋਈ ਗੋਲੀ ਚਲਾਈ ਹੋਵੇ ਕਿਤੇ ਕੋਈ ਗੱਲ ਨਹੀਂ ਆਹੋ ਜੀ ਆ ਕੀ ਹੁੰਦੀ ਜੇਲਾਂ ਦੇ ਅੰਦਰੋਂ ਕਾਲ ਤੋਂ ਬਿਨਾ ਡਿਪਟੀ ਬੋਲਦੇ ਹੀ ਨਹੀਂ ਆਗੇ ਅੱਜ ਤੋਂ ਜਦੋਂ ਜੇਲ੍ਹ ਦੇ ਅੰਦਰ ਗਿਆ 3000 ਦਿਨ ਤੋਂ ਬਾਅਦ ਹੀ ਇਹਨੂੰ ਮਾਰਕਟਾਈ ਕੀਤੀ ਗਈ ਡਿਪਟੀ ਵੱਲੋਂ ਕੱਪੜੇ ਲਵਾ ਕੇ ਜਦ ਮਾਰਕਟਾਈ ਤੋਂ ਬਾਅਦ ਮੇਰੇ ਬੇਟੇ ਦਾ ਫੋਨ ਮੈਨੂੰ ਬਹੁਤ ਘੱਟ ਆਉਂਦਾ ਰਿਹਾ ਨਾ ਆਇਆ ਹੀ ਨਹੀਂ ਫੋਨ ਬਿਲਕੁਲ ਨਹੀਂ ਆਇਆ ਲੱਗਿਆ ਡਿਪਟੀ ਨੇ ਮਾਰਕਟਾਈ ਕੀਤੀ ਆ ਮੇਰੇ ਬੇਟੇ ਨੇ ਕਿਸੇ ਨੇ ਮੈਨੂੰ ਦੱਸਿਆ ਵਾ ਜਿਸੇ ਨੇ ਦੱਸਿਆ ਔਰ ਮੈਂ ਇਹ ਮੇਰੇ ਬੇਟੇ ਨੇ ਵੀ ਮੈਨੂੰ ਬਾਅਦ ਚ ਫੋਨ ਕਰਕੇ ਦੱਸਿਆ ਵਾ ਕਿ ਮੰਮੀ ਬੂਟ ਵੀ ਲਵਾ ਕੇ ਪੈਰਾਂ ਦੇ ਡੰਗਾ ਮਾਰਦੇ ਸੀਗੇ ਇਹ ਕਿਸੇ ਨੂੰ ਮੈਂ ਮੋ ਤੋਂ ਪਹਿਲੋ ਕਿਹ ਕਿਹ ਦਿਨ ਦੀ ਤੁਹਾਨੂੰ ਦੱਸਿਆ ਵਾ ਇਹ ਜਦੋਂ ਜੇਲ੍ਹ ਦੇ ਅੰਦਰ ਗਿਆ 4 ਦਿਨ ਬਾਅਦ ਦੀ ਗੱਲ ਆ ਉਸ ਤੋਂ ਬਾਅਦ ਹਿੰਮਤ ਸ਼ਰਮਾ ਜਦੋਂ ਆ ਗਿਆ ਕਹਿੰਦਾ ਮੰਮੀ ਹੁਣ ਮੇਰਾ ਬਚਾ ਨਹੀਂ ਹੈਗਾ ਹਿੰਮਤ ਸ਼ਰਮਾ ਇੱਥੇ ਆ ਗਿਆ ਵਾ ਮੇਰਾ ਬਚਾ ਨਹੀਂ ਹੈਗਾ ਮੇਰੇ ਬੇਟੇ ਨੇ ਖੁਦ ਇਹ ਨਹੀਂ ਗੱਲ ਨੂੰ ਕਿਹਾ ਵਾਂਗਾ ਇਹਦਾ ਤੁੱਜਾ ਪਾਣੀ ਅੰਦਰ ਆ। ਹਾਂ ਬੇਟਾ ਨੀਲਾ ਹੋਇਆ ਪਿਆਵਾ ਮੈਂ ਖੁਦ ਵੇਚ ਕੇ ਆਈ ਮੂੰਹ ਦੇ ਅੰਦਰ ਕੀ ਆ ਰਾਤ ਚੱਕੀ ਚੋਂ ਇਹਨਾਂ ਨੇ ਦੂਸਰੀ ਚੱਕੀ ਦੇ ਵਿੱਚ ਸ਼ਿਫਟ ਕੀਤਾ ਵਾ ਉਹਨੂੰ। ਤੇ ਹੁਣ ਜੇਲ੍ਹ ਦੇ ਅੰਦਰ ਡਾਕੋ ਬੱਚਾ ਜੇ ਕੋਈ ਹੋਰ ਫਰਿਆਦ ਦੋ ਦੋ ਬੱਚੇ ਮੇਰੇ ਇੱਕ ਸਾਜਨ ਮੇਰਾ ਬੇਟਾ ਵਾ ਉਹ 16 ਸਾਲ ਦਾ ਬਣੀ ਜਦੋਂ ਦੇ ਨਜਾਇਜ਼ ਪਰਚੇ ਪਾ ਪਾ ਕੇ ਅੰਦਰ ਉਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਆ। ਅਫਰੋਜਪੁਰ ਤੋਂ ਮੇਰਾ ਬੇਟਾ ਜੱਜ ਅੱਗੇ ਵੀ ਦੁਹਾਈ ਦੇ ਉਹਨੇ 2-3 ਵਾਰੀ ਦਿੱਤੀ ਕਿ ਜੱਜ ਸਾਹਿਬ ਸਾਡੇ ਇੱਕ-ਇੱਕ ਪਰਚੇ ਦੀ ਇਨਵੈਸਟੀਗੇਸ਼ਨ ਕਰੋ ਪਰਚੇ ਨਜਾਇਜ਼ ਪਾਏ ਗਏ 16 ਸਾਲ ਦੇ ਨਜਾਇਜ਼ ਜੇਲ੍ਹ ਘੱਟ ਰਹੇ ਆ ਅੰਦਰ ਪ੍ਰਚਾਰਣ ਸਾਡੀ ਕੋਟ ਮਾਰ ਕਰਦਾ ਗਾਲ ਤੋਂ ਬਿਨਾ ਬੋਲਦੇ ਨਹੀਂ ਆ ਉਹ ਵੀ ਮੇਰੇ ਬੇਟੇ ਨੂੰ ਸੇਵ ਕੀਤਾ ਜਾਵੇ ਮੈਂ ਉਹੀ ਮੰਗ ਕਰਦੀ ਆਂ ਕਿ ਉਹ ਵੀ ਮੇਰਾ ਬੇਟਾ 2 ਮਹੀਨੇ ਹੋ ਗਏ ਚੱਕੀ ਦੇ ਅੰਦਰ ਦੋ ਤਾਲੇ ਮਾਰ ਕੇ ਬੰਦ ਕੀਤਾ ਆ ਇਹਨਾਂ ਨੇ ਭਗਵਾਨ ਤੁਮਾਰ ਸਰਕਾਰ ਕੀ ਕਰ ਸਕਦੀ ਅੱਜ ਤੱਕ ਮੈਂ ਦੇਖੋ ਜੋ ਆਇਆ ਵੇਖਿਆ ਹੀ ਨਹੀਂ ਬਾਲ ਆਇਆ ਵੀ ਲਾਲਾ ਲਾਲਾ ਹੁੰਦੀਆਂ ਨੇ ਮੇਰੇ ਬੱਚਿਆਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿਉਂਕਿ ਮੇਰਾ ਕੋਸਪੈਂਡ ਖੋਦ ਪੁਲਿਸ ਮਲਾਜਮ ਆ ਮੇਰੇ ਬੱਚੇ ਉਹ ਤਾਂ ਛੋਟੇ ਸੀਗੇ ਸਾਨੂੰ ਕੁਝ ਵੀ ਨਾ ਪੈਨਸ਼ਨ ਨਾ ਮੇਰੇ ਬੱਚਿਆਂ ਨੂੰ ਕੋਈ ਨੌਕਰੀ ਕੋਈ ਨਸ਼ਾ ਵਹਿਲ ਨਹੀਂ ਮੇਰੇ ਬੱਚੇ ਹੈਲਥੀ ਸਾਈਜ਼ 5 1/2 ਜੇ ਜੇ ਫੋਟੋ ਦੇ ਮੇਰੇ ਬੱਚੇ ਨੰਗੇ ਇੱਕ ਬੱਚੀ ਦੀ ਲਾਸ਼ ਬਰਾਮਦ ਹੋਈ ਤੁਹਾਨੂੰ ਨਾ ਨੂੰ ਕੁਝ ਦੱਸਦੇ ਹੀ ਨਹੀਂ ਪਏ ਇੱਕ ਮੁਲਾਜ਼ਮ ਕਰ ਗਿਆ ਉਹ ਖੋਦ ਕਹਿੰਦਾ ਮੈਨੂੰ ਪਤਾ ਨਹੀਂ ਮੈਨੂੰ ਠਾਣਿਓ ਫੋਨ ਆ ਗਿਆ ਵਾ ਕਿੱਥੇ ਆ ਪਤਾ ਕੁਝ ਨਹੀਂ ਪਤਾ ਨਹੀਂ ਸਾਨੂੰ ਇਹਨਾਂ ਕਿੱਥੇ ਰੱਖੀ ਆ ਮੈਂ ਸਾਨੂੰ ਨਹੀਂ ਦੱਸ ਇਹਦੀ ਜਾਣਕਾਰੀ ਮਿਲੀ ਜੇ ਹਾਂ ਨਹੀਂ ਮੈਂ ਆਪਣੇ ਦੂਜੇ ਬੇਟੇ ਦੀ ਮੰਗ ਕਰਨੀ ਮੇਰੇ ਬੱਚੇ ਦੇ ਆਰਡਰ ਵੀ ਹੋ ਚੁੱਕੇ ਨੇ ਇਹ ਪਰਚੇ ਦੇ ਪਰਚੇ ਪਾਈ ਜਾਂਦੇ ਜਲਦੋਂ ਜਲਦ ਮੇਰੇ ਬੱਚੇ ਨੂੰ ਉਹਨੂੰ ਇੱਕ ਇੱਕ ਪਰਚੇ ਦੀ ਇਨਵੈਸਟੀਗੇਸ਼ਨ ਕਰਕੇ ਰਹਾ ਕੀਤਾ ਜਾਵੇ ਉਹ ਇਨਵੈਸਟੀਗੇਸ਼ਨ ਬਾਹਰ ਕਰੋ ਮੈਂ ਨਹੀਂ ਬੱਚਾ ਆਪਣਾ ਚੁੱਕਾਂਗੀ ਭਾਵੇਂ ਮਿੰਨਾ ਪਿਆਰਵੇ ਕਿਉਂਕਿ ਜੇਲ ਸੁਪਰਡੈਂਟ ਨੂੰ ਡਿਸਮਿਸ ਕਰਕੇ ਘਰ ਭੇਜਿਆ ਜਾਵੇ ਭਗਵੰਤ ਮਾਨ ਸਰਕਾਰ ਗੈਂਗਸਟਰਾਂ ਦੀ ਜਿਹੜੀ ਹੈ ਉਹ ਪ੍ਰਾਪਰਟੀ ਉਹਨੂੰ ਸੀਲ ਕਰਿੰਦੇ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਸੀਲ ਕੀਤੀਆਂ ਜਾਣ ਨਾ ਏ ਵਿਸੀਲ ਕੀਤੇ ਜਾਣੇ ਇਹਨਾਂ ਦੀਆਂ ਪ੍ਰਾਪਰਟੀਆਂ ਕਿੱਦਾਂ ਬਣੀਆਂ ਵਾ ਇਹਨਾਂ ਦੀ ਤਨਖਾਹ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿਥੋਂ ਪੈਸਾ ਆਉਣ ਡਿਆ ਚੱਕੀਆਂ ਦੇ ਅੰਦਰ ਅੱਜ ਭਗਵੰਤ ਮਾਨ ਨੂੰ ਬੇਇਨਤੀ ਕਰਨੀ ਹੁਣ ਜੇ ਹੁਣ ਬੰਦਾ ਗੱਲ ਕਰਕੇ ਜੇਲ੍ਹ ਦੇ ਅੰਦਰ ਜਾ ਕੇ ਜੇਲ੍ਹ ਦੀ ਤਲਾਸ਼ੀ ਕੀਤੀ ਜਾਵੇ ਮੈਨੂੰ ਨਾਲ ਲੈ ਕੇ ਕੀਤੀ ਜਾਵੇ ਸਭ ਤੋਂ ਵੱਧ ਨਸ਼ਾ ਜੇਲ੍ਹ ਦੇ ਅੰਦਰੋਂ ਨਹੀਂ ਨਿਕਲਦਾ ਤੇ ਸ ਮੇਰੇ ਬੱਚਿਆਂ ਨੂੰ ਦੂਜਿਆਂ ਨੂੰ ਮੈਨੂੰ ਸਮੇਤ ਇੱਥੇ ਮਾਰ ਦਿੱਤਾ ਜਾਵੇ ਸਾ ਇਹ ਹੋਈ ਮੰਗ ਭਗਵੰਤ ਮੰਗ ਕਰਦੀ ਬਾਕੀ ਇਨਸਾਫ ਦੀ ਤਾਂ ਮੈਨੂੰ ਪਤਾ ਵਾ ਬੜੀਆਂ ਮਾਵਾਂ ਦੇ ਪੁੱਤ ਮਰ ਗਏ ਸਿੱਧੂ ਮੂਸੇਵਾਲੇ ਨੂੰ ਇਨਸਾਫ ਨਹੀਂ ਮਿਲਿਆ ਸਾਬ ਨਿਕਲ ਗਏ ਕੋਈ ਗੱਲ ਹੀ ਨਹੀਂ ਪਹਿਲੇ ਆਂਦੇ ਆ ਮਾਰਦਾ ਉਹ ਕਰਦਾ ਉਹ ਕਰ ਦਿੱਤਾ ਉਹ ਵੀ ਬੈਠ ਗਏ ਨੇ ਮੰਮੀ ਬੈਠ ਜਾਣਾ ਕਿਉਂਕਿ ਇਹ ਮੇਰੇ ਬੱਚਾ 7 ਸਾਲ ਦਾ ਮੇਰਾ ਬੱਚਾ ਜਿਹੜਾ ਟਾਬਿਆਂ ਦੇ ਕੰਮ ਇੰਨਾ ਵੀ ਕੀਤਾ ਮੰਮੀ ਘਰਾਂ ਚ ਕੰਮ ਕੀਤਾ ਮੇਰੇ ਜਿਹੜੇ ਜੇ ਐਸਈ ਅਫਸਰ ਸੀ ਉਹਨਾਂ ਦੇ ਘਰਾਂ ਚ ਖੁਦ ਕੰਮ ਵਾਲੀਆਂ ਲੱਗੀਆਂ ਸੀ ਮੇਰੇ ਬੀ ਕਾਫੀ ਦਿਨ ਦਾ ਲਾਇਆ ਹੈ ਕੋਈ ਉੱਚ ਅਧਿਕਾਰੀ ਇੱਥੇ ਆਇਆ ਤੁਹਾਡੇ ਜਿਹੜੀ ਕੋਈ ਮੰਗ ਕਰ ਰਹੇ ਹੋ ਕੋਈ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਇਹਨੇ ਤੁਹਾਡੀ ਸਾਰ ਲਈ ਕੋਈ ਆਇਆ ਕੋਈ ਨਹੀਂ ਆਇਆ ਸਵੇਰ ਦੇ ਖੱਜਲ ਖਰਾਬ ਕਰਾਈ ਜਾਂਦੇ ਉੱਥੇ ਅੱਜ ਤੇ ਆਈ ਦੌੜੇ ਫਿਰਣੇ ਸਾਨੂੰ ਅੱਜ ਤੱਕ ਵੇਖਿਆ ਹੀ ਨਹੀਂ ਬੱਚਾ ਨੇ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਵਾ ਇਹਨਾਂ ਦੀਆਂ ਵੀ ਪ੍ਰਾਪਟੀਆਂ ਸੀਲ ਕੀਤੀਆਂ ਜਾਣ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿਉਂਕਿ ਇਹ ਜੇਲ੍ਹ ਦੇ ਅੰਦਰ ਨਸ਼ਾ ਮੁਕਾਬ ਕਾ ਕੇ ਬਣੇ ਨੇਗੇ ਇਹਨੇ ਪੈਸੇ ਪਿੱਛੇ ਮਾਰਦੇ ਆ ਜਨਤਾ ਪਿੱਛੇ ਥੋੜੀ ਮਾਰ ਕੇ ਮਾਮਲਾ ਜੀ ਇਸ ਪੇਸ਼ ਰਾਹੁਲ ਕੁਮਾਰ ਰੋਲਾ ਨਾਮ ਦਾ ਜਿਹੜਾ ਲੜਕਾ ਸੀਗਾ ਉਹਦੇ ਉਹ ਜੇਲ੍ਹ ਦੇ ਵਿੱਚ ਜੁਡੀਸ਼ੀਅਲ ਬੰਦ ਸੀਗਾ ਤੇ ਅਰਾਧੀ ਕੁਝ ਕਿਸੇ ਕਾਰਨ ਕਰਕੇ ਉਹਦੀ ਜਿਹੜੀ ਆ ਡੈਥ ਹੋ ਗਈ ਹੈ ਪਰਿਵਾਰ ਵੱਲੋਂ ਜਦੋਂ ਪਰਿਵਾਰ ਨੂੰ ਇਸ ਗੱਲ ਦਾ ਪਤਾ ਲੱਗਾ ਉਹਨਾਂ ਨੇ ਧਰਨਾ ਲਗਾਇਆ ਸੀ ਇੱਥੇ ਮੇਨ ਚੋਹਾਲ ਰੋਡ ਤੇ ਤੇ ਪ੍ਰਸ਼ਾਸਨ ਵੱਲੋਂ ਜੁਡੀਸ਼ੀਅਲ ਨੂੰ ਦੇ ਕੇ ਭੇਜਿਆ ਗਿਆ ਸੀਗਾ ਜਿਸ ਤੇ ਜੁਡੀਸ਼ੀਅਲ ਮੈਡਮ ਗਰਮਾ ਗੁਪਤਾ ਜਿਹੜੇ ਜੀਐਮਆਈ ਸੀ ਉਹਨਾਂ ਦੀ ਇਨਕੁਆਇਰੀ ਜਿਹੜੀ ਉਹਨਾਂ ਨੇ ਬਿਠਾ ਦਿੱਤੀ ਹੈ ਉਹਨਾਂ ਨੇ ਆਪਣੀ ਨਿਗਰਾਨੀ ਇਹੜ ਜਿਹੜੀ ਅਗਲੀ ਇਨਕੁਆਇਰੀ ਉਹ ਕਰਕੇ ਕੰਪਲੀਟ ਜੋ ਵੀ ਤੱਥ ਸਾਹਮਣੇ ਆਉਣਗੇ ਉਹਨਾਂ ਦੇ ਮਤਲਬ ਬਣਦੀ ਕਾਨੂੰਨੀ ਕਾਰਵਾਈ ਅਮਦ ਲੈਣੀ ਜਾਂਦੀ ਹੈ ਪਰਿਵਾਰ ਦਾ ਕਹਿਣਾ ਹੈ ਜੇਲ੍ਹ ਦੇ ਅੰਦਰ ਉਸਦੀ ਡੈਥ ਹੋਈ ਆ ਪਰਿਵਾਰ ਦਾ ਕਹਿਣਾ ਹੈ ਦੇਖੋ ਇਹ ਅਲੀਗੇਸ਼ਨ ਜਿਹੜੇ ਹਨ ਇਹ ਪਰਿਵਾਰ ਕਹਿ ਰਿਹਾ ਕਿ ਜੇਲ੍ਹ ਦੇ ਅੰਦਰ ਹੋਈ ਹੈ ਇਹ ਨਹੀਂ ਪਤਾ ਹਸਪੀਟਲ ਜਾ ਕੇ ਹੋਈ ਹੈ ਇਹ ਜਦੋਂ ਪੋਸਟਮਾਰਟਮ ਹੋਏਗਾ ਉਹਦੇ ਅਕੋਰਡਿੰਗ ਅੱਗੇ-ਅੱਗੇ ਜੋ ਵੀ ਤੱਥ ਸਾਹਮਣੇ ਆਈ ਜਾਣਗੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਲੜਕੇ ਦੀ ਮਰਦਾ ਕਹਿਣਾ ਹੈ ਕਿ ਜਿਹੜੇ ਡੀਪਲੀ orange ਚ ਰਕਤਾ ਦੀ ਲੱਗਦੀ ਹੈ ਦੇਖੋ ਇਹ ਇਹ ਚੀਜ਼ਾਂ ਅੰਦਰ ਦੀਆਂ ਨੇ ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਨਾ ਕੋਈ ਅਜੇ ਤੱਕ ਕੋਈ ਸ਼ਿਕਾਇਤ ਮਿਲੀ ਸੀ ਇਸ ਪਹਿਲਾਂ ਇਸ ਮੈਟਰ ਤੇ ਜੇ ਕੋਈ ਮਿਲੂਗੀ ਜੋ ਵੀ ਅੱਗੇ ਧਿਆਨ ਆਪਣੇ ਲਿਖਾਉਣਗੇ ਉਹਦੇ ਅਕੋਰਡਿੰਗ ਅੱਗੇ ਕਾਰਵਾਈ ਹੋਏਗੀ ਆ ਧਰਨਾ ਚੁਗਾ ਦਿੱਤਾ ਗਿਆ ਇਹਨਾਂ ਨੂੰ ਵਿਸ਼ਵਾਸਨ ਦਵਾਤਾ ਵਿਸ਼ਵਾਸ ਇਹਨਾਂ ਨੂੰ ਦਵਾ ਦਿੱਤਾ ਗਿਆ ਵਾ ਇਨਕੁਆਰੀ ਜਿਹੜੀ ਜੁਡੀਸ਼ੀਅਲ ਹੋਣੀ ਹੈ ਧਰਨਾ ਇਹਨਾਂ ਪਰਿਵਾਰ ਨੇ ਸਹਿਮਤ ਹੋਏ ਨੇ ਧਰਨਾ ਚੁੱਕ ਦਿੱਤਾ ਉਹਨੂੰ ਪੋਸਟ ਮੈਡਮ ਕਰਾ ਕੇ ਅਗਲੀ ਕਾਰਵਾਈ ਜਿਨ੍ਹਾਂ ਨਾਲ ਝਗੜਾ ਹੈ ਮੈਨੂੰ ਇਹਦੇ ਬਾਰੇ ਜਿਹੜੇ ਭੰਡਾਲ ਸਾਹਿਬ ਨੇ ਕੋਈ ਪੱਠਾ ਸਾਹਿਬ ਨੇ ਸੁਪਰਡੈਂਟ ਸਾਹਿਬ ਡਿਪਟੀ ਸੁਪਰਡੈਂਟ ਸਾਹਿਬ ਆਏ ਸੀਗੇ ਉਹ ਵੀ ਇੱਥੇ ਹੋ ਗਏ ਗਏ ਨੇ ਹਾਂ ਠੀਕ ਹੈ